ਮੇਰਾ ਨਾਮ ਹਰਦੀਪ ਸਿੰਘ ਹੈ ਜੀ। ਸਾਡਾ ਪਿੰਡ ਫਤਿਹਪੁਰ ਰਾਜਪੂਤਾਂ ਜੀ। ਸਾਡੇ ਸਨੌਰ ਬੈਲਟ ਦੇ ਵਿੱਚ ਤਕਰੀਬਨ ਤਕਰੀਬਨ ਜਿੰਨੇ ਪਿੰਡ ਆ, ਜਿਵੇਂ ਅਸਰਪੁਰ ਆ, ਜੋਗੀਪੁਰ ਆ, ਖੁੱਡਾ, ਫਤਿਹਪੁਰ, ਦਧੇੜੀਆਂ, ਮਹਮੂਦਪੁਰ, ਸਨੌਰ, ਇਹ ਬੈਲਟ ਦੇ ਵਿੱਚ ਨਾ ਸਾਡਾ ਟਮਾਟਰ ਲਾਉਂਦੇ ਆ ਜੀ ਅਸੀਂ। ਤੇ ਸਾਡਾ ਟਮਾਟਰ ਨਵੰਬਰ ਦਸੰਬਰ ਦੇ ਮਹੀਨੇ 'ਚ ਬਲੈਡ ਪਈ ਸੀ, ਜਿਹਦੇ ਕਰਕੇ ਟੋਟਲੀ ਟਮਾਟਰ ਖਰਾਬ ਹੋ ਗਿਆ ਸੀ। ਤੇ ਉਸ ਸਮੇਂ ਅਸੀਂ ਤੁਹਾਡੇ ਵਰਗੇ ਵੀਰ ਪੱਤਰਕਾਰ ਆਏ ਜੀ, ਅਸੀਂ ਆਪਣਾ ਸਰਕਾਰ ਤੱਕ ਆਵਾਜ਼ ਪਹੁੰਚਾਈ ਤੇ ਸਰਕਾਰ ਦੇ ਨੁਮਾਇੰਦੇ ਆਏ, ਜਿਵੇਂ ਬੀਜੇਪੀ ਤੋਂ ਜੈ ਇੰਦਰ ਕੌਰ ਆਈ ਜੀ, ਸ਼੍ਰੋਮਣੀ ਅਕਾਲੀ ਦਲ ਤੋਂ ਸਾਬਕਾ ਵਿਧਾਇਕ ਹਰਿੰਦਰਪਾਲ ਚੰਦੂਮਾਜਰਾ ਜੀ ਤੇ ਆਪਣੇ ਉਰੇ ਦੇ ਐਮਐਲਏ ਪਠਾਨ ਮਾਜਰਾ, ਮੌਜੂਦਾ ਐਮਐਲਏ, ਉਹਨਾਂ ਦਾ ਬੇਟਾ ਹਰਸ਼ਰਨ ਪਠਾਨ ਮਾਜਰਾ ਜੀ ਤੇ ਸਾਡੇ ਪਿੰਡ ਤੋਂ ਨਾਭੇ ਤੋਂ ਐਮਐਲਏ ਹੈ ਜੀ ਦੇਵ ਮਾਨ, ਉਹ ਆਇਆ ਜੀ। ਉਹਨਾਂ ਨੇ ਸਰਕਾਰ ਵੀ ਉਹਨਾਂ ਨੂੰ ਕਿਹਾ ਵੀ ਸਾਡਾ ਜਿਹੜਾ ਖਰਚਾ ਹੋਇਆ ਟਮਾਟਰ ਤੇ 1.5 ਲੱਖ ਦੇ ਲਗਭਗ ਖਰਚਾ ਬਣਦਾ, ਜਿਹੜਾ ਲੇਬਰ ਖਰਚਾ ਤੇ ਜਿੰਨਾ ਮਟੀਰੀਅਲ ਆ, ਜਿਵੇਂ ਧਾਗਾ, ਲੋਹੇ ਦੀ ਤਾਰ ਹੋ ਗਈ, ਤਰਪਾਲ ਹੋ ਗਈ ਤੇ ਲੇਬਰਾਂ ਦੇ ਖਰਚੇ, ਦਵਾਈਆਂ, ਰੇਹਾਂ ਦੇ ਖਰਚੇ 1.5 ਲੱਖ ਬਣਦਾ ਸੀ, ਵੀ ਉਹ ਦਵਾ ਦਿਓ ਸਾਨੂੰ, ਤਾਂ ਕਿ ਜਿਹੜੀ ਸਾਡੀ ਥੋੜ੍ਹਾ ਬਹੁਤਾ ਖਰਚਾ ਲੱਗਾ ਸਾਨੂੰ ਕੋਈ ਹੈਲਪ, ਆਰਥਿਕ ਮਦਦ ਹੋ ਜਾਏਗੀ, ਸਾਡੀ ਹੈਲਪ ਹੋ ਜਾਊਗੀ। ਕਿਉਂਕਿ ਅਸੀਂ ਟਮਾਟਰ ਦੀ ਖੇਤੀ ਕਰਨ ਲਈ ਇਹ ਸਾਲ 'ਚ ਇੱਕ ਵਾਰੀ ਇੱਕ ਹੀ ਖੇਤੀ ਹੁੰਦੀ ਆ ਟਮਾਟਰ ਦੀ, ਕੋਈ ਹੋਰ ਫਸਲ ਵੀ ਨਹੀਂ ਲਾਈ। ਸਰਕਾਰ ਕਹਿੰਦੀ ਆ ਕਿ ਬਦਲਾਅ ਕਰੋ, ਬਦਲਾਅ ਖੇਤੀ ਲਾਓ, ਪਰ ਅਸੀਂ ਸਾਡੇ ਪਿੰਡ ਦੇ ਨੌਜਵਾਨ ਮੁੰਡੇ ਸਾਰੇ ਦੇਖੋ ਜੀ ਬਦਲਾਅ ਲਈ ਆ ਟਮਾਟਰਾਂ ਦੀ ਖੇਤੀ ਕਰਨ ਲੱਗੇ ਆ। ਪਰ ਇਸ ਵਾਰ ਐਵੇਂ ਦੀ ਖਤਰਨਾਕ ਬਿਮਾਰੀ ਪਈ, ਸਾਡਾ ਸਾਰਾ ਕੁਝ ਹੀ ਰੋੜ੍ਹ ਕੇ ਲੈ ਗਈ ਬਿਮਾਰੀ। ਤੇ ਉਸ ਸਮੇਂ ਸਰਕਾਰ ਦੇ ਨੁਮਾਇੰਦੇ ਆਏ, ਉਹਨਾਂ ਨੇ ਸਾਨੂੰ ਭਰੋਸਾ ਵੀ ਦਵਾਇਆ ਕਿ ਅਸੀਂ ਜਲਦੀ ਤੋਂ ਜਲਦੀ ਸਰਕਾਰ ਕੋਲ ਇਹ ਮੰਗ ਉਠਾ ਕੇ ਤੁਹਾਨੂੰ ਜਿਹੜਾ ਤੁਹਾਡਾ ਖਰਚਾ ਲੱਗਾ ਉਹ ਦਵਾ ਦਾਂਗੇ। ਤੇ ਉਦੋਂ ਬਾਅਦ ਪਟਵਾਰੀ ਆਏ ਜੀ, ਪਟਵਾਰੀਆਂ ਨੇ ਗਰਦੌਰੀਆਂ ਕੀਤੀਆਂ ਜੀ ਤੇ ਆਪਣਾ ਜੋ ਵੀ ਡਾਕੂਮੈਂਟ ਬਣਦੇ ਸੀ, ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਅਕਾਊਂਟ ਵਗੈਰਾ ਲੈ ਗਏ ਜੀ, ਵੀ ਜਲਦੀ ਤੋਂ ਜਲਦੀ ਸਾਡੀ। ਅਸੀਂ ਖੇਤੀਬਾੜੀ ਮੰਤਰੀ ਕੋਲ ਵੀ ਆਪਣੀ ਮੰਗ ਰੱਖੀ, ਕਿਸਾਨ ਯੂਨੀਅਨ ਦੇ ਆਗੂ ਵੀ ਆਏ ਸਾਡੇ ਕੋਲ ਕਿ ਅਸੀਂ ਜਲਦੀ ਤੋਂ ਜਲਦੀ ਕਰਵਾਵਾਂਗੇ, ਪਰ ਹਜੇ ਤੱਕ ਕੋਈ ਨਹੀਂ ਮਿਲਿਆ ਸਾਨੂੰ, 4 ਮਹੀਨਿਆਂ ਦੇ ਲਗਭਗ ਹੋ ਗਏ ਜੀ।
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।